ਇਹ ਆ ਜੀ ਦੁਨੀਆ ਦੀ ਸਭ ਤੋਂ ਬੈਸਟ ਜਿੰਦਰੀ, ਪਾਰਦਰਸ਼ੀ ਜਿੰਦਰੀ। ਦੈਂ ਦੈਂ ਵਰਦਾ ਹੋਇਆ ਪਾਣੀ। ਤੇ ਸੱਚ ਅੱਜ ਹੋਲੀ ਵੀ ਆ। ਦੱਸ ਦੇਣਗੇ, ਦੱਸ ਦੇਣਗੇ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ 12 ਚੇਤ, 25 ਮਾਰਚ ਸਾਲ 2024, ਦਿਨ ਹੈਗਾ ਸੋਮਵਾਰ ਦਾ, ਸਮਾਂ 9:20 ਮਿੰਟਾਂ ਦਾ ਹੋ ਚੁੱਕਿਆ। ਤੇ ਅੱਜ ਫੇਰ ਭੋਗ ਤੇ ਜਾਣ ਦੀ ਤਿਆਰੀ, ਅੱਜ ਫੇਰ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਵਾਂਗੇ। ਤੇ ਕਰੋ ਮੰਮੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੇਟਾ, ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਬੁਲਾਓ।
ਜੁੜੇ ਰਹੋ channel ਦੇ ਨਾਲ, ਲਾਈਕ, ਸ਼ੇਅਰ, ਕਮੈਂਟ ਵੀ ਭੇਜਿਆ ਕਰੋ। ਧੰਨਵਾਦ ਤੁਹਾਨੂੰ, ਬਾਏ ਸਾਰਿਆਂ ਨੂੰ।
ਠੀਕ ਹੈ ਅੰਮੀ, ਚੱਲਦੇ ਆਂ। ਤੇ ਭੋਗ ਦਾ ਸਮਾਂ ਹੋ ਰਿਹਾ ਤੇ ਆਪਣੇ ਛੱਤੂ ਦੀ ਜੇ ਜੱਕ ਜੀ ਸੀ, ਉਹਨੇ ਕਿਤੇ ਜਾਣਾਗਾ। ਤੇ ਅੱਜ ਨੌਜਵਾਨ ਇਹ ਤਿਆਰ ਆ ਗੱਗੂ ਆਪਣੇ ਨਾਲ ਭੋਗ ਤੇ ਜਾਣ ਵਾਸਤੇ। ਕੱਲ ਦੀ ਸਾਈ ਪੱਕੀ ਕਰੀ ਬੈਠਾ ਸੀ, ਕਹਿੰਦਾ ਕੱਲ ਨੂੰ ਵੀ ਜਾਵਾਂਗੇ ਭੋਗ ਤੇ। ਮੈਂ ਕਿਹਾ ਲਾਜ਼ਮੀ ਜਾਵਾਂਗੇ ਬਾਈ, ਤੇ ਸੱਦਾ ਪੱਤਰ ਆਇਆ ਹੁੰਦਾ, ਬਾਕੀ ਊਂ ਵੀ ਜਾਣਾ ਫਰਜ਼ ਬਣਦਾ ਹੁੰਦਾ ਹੈ। ਗਵਾਂਢੀ ਨੇ ਹੈਗੇ, ਲੱਖੇ ਕੇ ਹੈਗੇ। ਹਾਂ, ਤੇ ਬਾਕੀ ਚੱਲਦੇ ਆਂ ਭੋਗ ਤੇ, ਕਰਾਉਣੇ ਬਾਬਾ ਜੀ ਦੇ ਦਰਸ਼ਨ ਤੇ ਉਧਰ ਛੱਤੂ ਕੋਲੇ ਜਾਂਦੇ ਆਂਗੇ, ਦੇਖਦੇ ਆਂ ਕੀ ਕਹਿੰਦਾ ਉਹ, ਤਿਆਰ ਹੋਇਆ ਕਿ ਨਾ ਹਲੇ। ਤੇ ਬਾਕੀ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਵੇਖ ਸਕਦੇ ਹੋ। ਤੇ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਕੋਈ ਰੁਮਾਲ, ਕੋਈ ਪਰਨਾ? ਓ ਬੜੇ। ਤੇ ਤੂੰ ਵੀ ਬੁਲਾ ਦੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਕੀ ਹੈਗਾ? ਚੱਲ ਚੱਲ ਚੱਲ, ਸ਼ਾਬਾਸ਼। ਤੇ ਇੱਥੋਂ ਸਿੱਧਾ ਅੱਜ ਛੱਤੂ ਕੇ ਘਰ ਨੂੰ ਜਾਂਦਾ ਹੋਇਆ ਰਸਤਾ ਵੀ ਤੁਹਾਨੂੰ ਦਿਖਾਈ ਦਿੰਦੇ ਆ। ਸਤਿ ਸ੍ਰੀ ਅਕਾਲ ਬਾਈ ਭੋਗ ਵਾਲਿਓ। ਤੇ ਕੱਲ ਇਹਨਾਂ ਨੌਜਵਾਨਾਂ ਦੇ ਸੀਗੇ ਭੋਗ ਤੇ ਆਪਾਂ। ਛੱਤੂ ਨੂੰ ਕੁੱਟ ਭੰਨ ਕੇ ਤਿਆਰ ਕਰਨਾ ਪਊਗਾ। ਕਾਹਲ ਕਰੀ ਜਾਂਦਾ ਸੀ, ਜਾਣਾ ਹੈ ਕਹਿੰਦਾ ਮੈਂ। ਐ ਮੱਥਾ ਨਹੀਂ ਟੇਕਣਾ। ਉਹ ਬੱਲੇ, ਕਿੱਥੇ ਆਵਾਂ ਸੀ ਛੱਤੂ ਆ? ਅੱਛਾ ਕੀ, ਚਲੋ ਦੇਖਦੇ ਆਂ ਫਿਰ। ਬੇਬੇ, ਸਤਿ ਸ੍ਰੀ ਅਕਾਲ।
ਤਕੜੇ?
ਠੀਕ ਆ ਭਾਈ।
ਪੂਰੇ ਠੀਕ ਹੋ?
ਹਾਂ, ਠੀਕ ਆ।
ਚੱਲੀਏ ਭੋਗ ਤੇ ਚੱਲੀਏ, ਬਾਬਾ ਜੀ ਦੇ ਮੱਥਾ ਟੇਕ ਕੇ ਆਈਏ।
ਹੈਂ?
ਭੋਗ ਤੇ ਚੱਲੀਏ, ਮੱਥਾ ਟੇਕ ਕੇ ਆਵਾਂਗੇ ਬਾਬਾ ਜੀ ਨੂੰ।
ਕਿਹੜਾ ਬਾਬੇ?
ਮੱਥਾ ਟੇਕਣਾ ਬਾਬੇ ਨੂੰ ਭੋਗ ਤੇ।
ਕਿਹਦੇ ਭੋਗ ਪੈਂਦਾ ਮੈਂ ਕਿਹਾ?
ਭੋਗ ਮਾਹੀ ਕੇ।
ਮਾਈ ਕੇ?
ਹਾਂਜੀ, ਮਾਹੀ ਕੇ ਉਧਰ।
ਜਾਓ ਭਾਈ ਹੁਣ।
ਹਾਂ, ਤੇ ਸਤਿ ਸ੍ਰੀ ਅਕਾਲ ਬੁਲਾ ਦਿਓ ਫਿਰ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ।
ਮੈਂ ਬੁਲਾਵਾਂ ਕੁੱਤੇ?
ਲੈ ਫਿਰ ਉਹ ਹੁਣ ਕਿਵੇਂ ਬੁਲਾਉਣ ਆਪਾਂ ਨੂੰ, ਉਹ ਤਾਂ ਆਪਾਂ ਨੂੰ ਦੇਖਣਗੇ, ਆਪੇ ਹੀ ਬੁਲਾਵਾਂਗੇ।
ਅੱਛਾ।
ਹਾਂ, ਬੁਲਾ ਦਿਓ, ਕੱਲ ਨੂੰ ਦੇਖਣਗੇ ਆਪਾਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਬੇਬੇ ਵੱਲੋਂ। ਤੇ ਸਾਡੀ ਇਕਲੌਤੀ ਬੇਬੇ, ਛੱਤੂ ਦੀ ਦਾਦੀ ਆਪਣੇ ਦੀ। ਤੇ ਚਲੋ ਜਾਂਦੇ ਆ, ਲੇਟ ਹੋਈ ਜਾਂਦੇ ਆ, ਫੇਰ ਕਰਾਂਗੇ ਆਪਾਂ ਗੱਲਾਂ।
ਸੱਤੂ ਜਾਊਗਾ?
ਛੱਤੂ ਜਾਂਦਾ ਨਹੀਂ, ਉਹ ਤਾਂ ਉੱਧਰ ਗਿਆ ਕੰਮ ਤੇ, ਸਵਰਾਜ ਨਾਲ ਕੰਮ ਗਿਆ ਅੱਜ।
ਉੱਥੇ ਰਾਪਰ ਗਿਆ।
ਹਾਂ ਹਾਂ, ਇਹ ਤਾਂ ਗੱਗੂ ਕਾਹਲਾ ਹੋ ਰਿਹਾ ਹੈਗਾ। ਕੱਲ ਹੀ ਕਹਿਤਾ ਸੀ ਗੱਗੂ ਨੇ ਮੈਨੂੰ, ਤੜਕੇ ਚੱਲਾਂਗੇ। ਤਕੜੀ ਮਾਸੀ?
ਹਾਂ ਪੁੱਤ, ਹਾਂ, ਠੀਕ।
ਚਲੋ, ਹਾਂ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਪਿਆਰ
ਛੱਤੂ ਦੇ ਮੰਮੀ ਵੱਲੋਂ, ਸਾਡੇ ਮਾਸੀ ਵੱਲੋਂ, ਸਾਡੇ ਚਾਚੀ ਵੱਲੋਂ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਤੇ ਫਿਲਹਾਲ ਚੱਲਦੇ ਆ ਬਾਬਾ ਜੀ ਦੇ ਕਰਦੇ ਆ ਦਰਸ਼ਨ ਜਾ ਕੇ। ਚਲੋ ਜੀ ਸਾਹਿਬ ਜੀ। ਕਿੱਥੇ? ਵਾਹਿਗੁਰੂ ਜੀ, ਚਲੋ ਜੀ। ਹੌਲੀ ਕਰੀਂ। ਹਾਂਜੀ ਸਾਹਿਬ ਜੀ, ਭੋਗ ਤੇ ਆਜੋ, ਬੈਠੋ। ਵਧੀਆ, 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 ਜਮਾਂ ਐਨ ਘੈਂਟ। ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਚਲੋ ਭਾਈ, ਸਵਾਰੀ ਮਿਲ ਗਈ ਸਾਨੂੰ, ਹੁਣ ਅਸੀਂ ਤਿੰਨ ਹੋ ਗਏ। ਤੇ ਗੱਡੀ ਸਾਡੀ ਥੋੜਾ ਜਿਹਾ ਚੈਨ ਸੈੱਟ ਡਾਊਨ ਹੈਗਾ।
ਡਾਊਨ ਹੈ, ਥੋੜਾ ਜਿਹਾ ਪਾਉਣ ਵਾਲਾ ਹੈ ਗੱਡੀ ਦੇ ਆਪਣੀ ਦੇ।
ਹਾਂਜੀ।
ਮੈਂ ਕਿਹਾ ਧੋਖਾ ਹੋ ਸਕਦਾ ਤੈਨੂੰ ਜਣਿਆਂ ਨਾਲ।
ਨਾ, ਨਾ, ਐ ਤਾਂ ਨਹੀਂ। ਠੀਕ ਹੈ ਵੀਰੇ, ਚੱਲ ਲਾ ਦੇ ਗੱਡੀ ਸਾਈਡ ਤੇ।
ਪ੍ਰਧਾਨ ਸਾਹਿਬ।
ਕੀ ਹਾਲ ਆ ਜੀ? ਕੀ ਹਾਲ ਹੈ? ਵਧੀਆ, ਵਧੀਆ ਬਾਈ, ਠੀਕ ਹੋ? ਜਮਾਂ ਐਨ ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਾਂ ਭਾਈ, ਹਾਂ, ਠੀਕ ਠਾਕ।
ਭਾਈ, ਸਤਿ ਸ੍ਰੀ ਅਕਾਲ। ਠੀਕ ਠਾਕ ਹੋ? ਠੀਕ ਹੀ ਚਾਹੀਦੇ ਬਾਈ।
ਇੱਕ ਮਿੰਟ, ਮਾੜੀ ਸੇਵਾ ਕਰੋਗੇ?
ਹਾਂ, ਜ਼ਰੂਰ ਕਰਾਂਗੇ।
ਰੁਮਾਲ ਬੰਨ੍ਹ ਲਈ, ਬਾਬਾ ਮਗਰ ਪਈ।
ਬੰਨੋ, ਬੰਨੋ, ਬੰਨੋ ਬਾਈ, ਬੰਨੋ। ਤਕੜੇ ਹੋ?
ਵਧੀਆ ਜੀ, ਵਧੀਆ।
ਚਲੋ, ਵਧੀਆ ਹੀ ਚਾਹੀਦੇ ਆ ਭਾਈ, ਚੜ੍ਹਦੀ ਕਲਾ 'ਚ ਰੱਖੇ ਬਾਬਾ। ਦੱਸ ਦੇਣਗੇ, ਦੱਸ ਦੇਣਗੇ ਤਾਂ। ਸਰਪੰਚ ਸਾਹਿਬ, ਤੀਜਾ ਦਿਨ ਹੋ ਗਿਆ ਆਪਾਂ ਨੂੰ ਟੱਕਰਦਿਆਂ ਨੂੰ ਲਗਾਤਾਰ। ਕੀ ਹਾਲ ਆ ਭਾਈ? ਵਧੀਆ ਜੀ, ਚਲੋ ਵਧੀਆ ਹੀ ਚਾਹੀਦੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਨੇ ਜੀ? ਸਤਿ ਸ੍ਰੀ ਅਕਾਲ ਜੀ, ਵਧੀਆ, ਠੀਕ ਠਾਕ ਆ। ਬਾਬਾ ਇੱਧਰ? ਠੀਕ ਹੈ ਜੀ। ਹਾਂਜੀ। ਚਾਹ ਬਾਅਦ ਚ ਪੀ ਲੈਂਦੇ ਹਾਂ।
ਕੀ ਹਾਲ ਆ ਪ੍ਰਧਾਨ ਜੀ?
ਠੀਕ ਹੈ ਜੀ, ਹੋਰ ਠੀਕ ਹੋ?
ਵਧੀਆ ਜੀ ਵਧੀਆ, ਚੜ੍ਹਦੀ ਕਲਾ। ਮੈਂ ਕਿਹਾ ਇੱਧਰ ਵੀ ਗੇੜਾ ਦੇ ਆਈਏ, ਕੜਾਹੀ ਵਾਲੇ ਬੰਦੇ ਨਾਲ ਗੁੱਸੇ ਹੋ ਜਾਣਾ। ਵਧੀਆ ਵਧੀਆ ਬਾਈ, ਠੀਕ ਠਾਕ ਹੋ? ਚਲੋ ਵਧੀਆ, ਵਧੀਆ ਚਾਹੀਦੇ ਹੋ ਭਾਈ। ਹਾਂਜੀ। ਹਾਂਜੀ ਨੰਬਰਦਾਰੋ, ਸਤਿ ਸ੍ਰੀ ਅਕਾਲ ਜੀ। ਤੁਸੀਂ ਫੇਰ ਮੂਹਰੇ ਆ ਗਏ। ਠੀਕ ਹੈ ਜੀ, ਮੂਹਰੇ ਹੀ ਰੱਖੇ ਪ੍ਰਮਾਤਮਾ। ਕਿੰਨਾ ਕੁ ਭੱਜੇਗਾ? ਸਤਿ ਸ਼੍ਰੀ ਅਕਾਲ ਬਾਈ। ਹਾਂ ਗੱਗੂ, ਪਾ ਲਿਆ ਕੁਛ, ਕੋਈ ਨਾ ਦੇਖਦੇ ਆ ਜਿਹੜਾ ਕੁਛ ਮਰਜ਼ੀ ਲਿਆ।
ਸਾਨੂੰ ਪਹਿਲਾਂ ਤੌੜੀ ਖੜੇ ਆ।
ਹਾਂਜੀ,
ਖਾਣ ਤਾਂ ਸਾਨੂੰ ਦੂਜੇ ਕੈਮਰੇ ਵਾਲੇ ਨਹੀਂ ਦਿੰਦਾ ਜੀ।
ਖਾਓ ਖਾਓ ਵੀਰੇ ਖਾਓ, ਕੋਈ ਨਾ।
ਆਹਾ।
ਕਰ ਲਾ ਕਰ ਲਾ।
ਜੀ ਸਗਲ ਕੋ ਦੇ ਦਾਨ, ਜੀ ਸਗਲ ਕੋ ਦੇ ਦਾਨ, ਸਾਹਿਬ ਮੇਰਾ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ।
ਬਸ ਬਸ, ਆ ਜਾ, ਆ ਜਾ, ਕੋਈ ਨਾ। ਹੋਰ ਕਾਕਾ ਪਹਿਲਵਾਨ ਹੀ ਨਿਕਲ ਜਾਂਦਾ ਮੇਰੇ ਉਹ ਭਾਈ, ਪਹਿਲਵਾਨ ਦਾ, ਕਾਲੇ ਪਹਿਲਵਾਨ ਦਾ ਭਾਈ ਕਾਕਾ ਮੈਂਬਰ। ਠੀਕ ਹੈ ਜੀ, ਠੀਕ ਹੈ। ਤੇ ਚਾਚਾ, ਨਿੱਕਾ ਚਾਚਾ, ਚਾਚਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ।
ਹਾਂ, ਸਤਿ ਸ੍ਰੀ ਅਕਾਲ ਬਾਈ। ਚੱਲ, ਹਾਂ, ਛਕੋ ਪ੍ਰਸ਼ਾਦਾ ਪਾਣੀ, ਕਰੋ ਬਾਬਾ ਜੀ ਦੇ ਦਰਸ਼ਨ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਚੱਲੀਏ ਅੱਗੋਂ। ਚੰਗਾ ਚਾਚਾ, ਕਿ ਸਾਡੇ ਨਾਲ ਜਾਣਾ? ਠੀਕ ਹੈ ਜੀ।
ਵਿਹਲਾ ਜਾਊਗਾ।
ਹਾਂਜੀ, ਹਾਂਜੀ, ਹਾਂਜੀ। ਤੇ ਪੁਲ ਆਪਣਾ ਇਹ ਖੁੱਲ੍ਹ ਚੁੱਕਿਆ ਪਰਸੋਂ ਦਾ, ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਹਾਂ, ਸਰਦੂਲਗੜ੍ਹ ਤੋਂ ਬਠਿੰਡੇ ਵਾਲਾ ਰੋਡ ਆ ਜਿਹੜਾ, ਇਹ ਚੱਲ ਚੁੱਕਿਆ ਬਾਈ, ਅੱਜ ਤੀਜਾ ਦਿਨ ਹੋ ਗਿਆ। 41-42 ਦਿਨ ਉਹ ਪੁਲ ਬੰਦ ਰਿਹਾ ਇਹ, ਤੇ ਓਨਾ ਚਿਰ ਸਾਰੀ ਵੱਡੇ ਰੋਡ ਦੀ ਇੱਧਰਲੇ ਦੀ ਆਵਾਜਾਈ ਇਸ ਰਾਹ ਉੱਤੋਂ ਦੀ ਜਾਂਦੀ ਹੁੰਦੀ ਸੀਗੀ। ਹਾਂ, ਜਿੰਨੀਆਂ ਵੀ ਕਾਰਾਂ ਵਹੀਕਲ ਆਉਂਦੇ ਸੀ ਛੋਟੇ, ਸਾਹਮਣੇ ਵਾਲੇ ਉਹ ਰੋਡ ਤੇ ਚੜ੍ਹ ਜਾਂਦੇ ਸੀ, ਉੱਥੋਂ ਉੱਧਰ ਪੁਰਾਣੇ ਪੁਲ ਤੇ ਹੋ ਜਾਂਦੇ ਸੀਗੇ, ਤੇ ਬੱਸਾਂ ਸਿੱਧੀਆਂ ਲਿੰਕ ਰੋਡ ਚੌੜਕੀਆਂ ਉੱਤੋਂ ਦੀ ਜਾਂਦੀਆਂ ਰਹੀਆਂ ਓਨੇ ਦਿਨ। ਉਹ ਸਾਰਾ ਮਾਹੌਲ ਤੁਹਾਨੂੰ ਆਪਾਂ ਰੋਜ਼ ਬਲੌਗ 'ਚ ਦਿਖਾਉਂਦੇ ਹੀ ਰਹੇ ਹਾਂ। ਉਹ ਬੱਲੇ। ਤੇ ਅੱਜ ਰਾਹ ਨੂੰ ਥੋੜ੍ਹਾ ਜਿਹਾ ਸਾਹ ਜਿਹਾ ਆਇਆ ਹੋਇਆ, ਤੇ ਅੱਗੇ ਚੀਂ ਚੀਂ ਪੈਂ ਪੈਂ ਹੋਈ ਜਾਂਦੀ ਹੁੰਦੀ ਸੀ ਇਸ ਰਾਹ ਤੇ। ਤੇ ਕਣਕਾਂ ਦੇ ਜਿੱਥੇ ਜਿੱਥੇ ਰੇਤਾ ਪੈਂਦਾ ਰਿਹਾ, ਕਿੱਲਾ ਕਿੱਲਾ ਵਾਟ ਤੱਕ ਕਣਕਾਂ ਨੇ ਰੰਗ ਬਦਲਾਤਾ, ਹੋਰ ਹੀ ਕਾਲੀਆਂ ਜਿਹੀਆਂ ਹੋ ਗਈਆਂ, ਕਿਉਂਕਿ ਰੋਜ਼ ਜਦੋਂ ਸਾਧਨ ਲੰਘੀ ਜਾਣੇ, ਲੰਘੀ ਜਾਣੇ। ਤੇ ਖੈਰ, ਹਾਂ, ਹਰੇ ਨੂੰ ਪਾਣੀ ਲਾਉਣਾ ਆ, ਬਾਜਰਾ ਜਿਹੜਾ ਆਪਣਾ ਲਾਇਆ ਹੋਇਆ, ਤੇ ਹੈਪੀ ਨੇ ਮੋਟਰ ਉੱਧਰ ਚਲਾ ਰੱਖੀ ਹੈ ਤੇ ਉਹ ਲੱਗਣ ਵਾਲਾ ਹੋਊਗਾ। ਤੇ ਆਪਾਂ ਜਾ ਕੇ ਕਰਦੇ ਆਂ ਨੱਕਾ ਬੰਨ੍ਹਣਾ ਆਪਣਾ। ਤੇ ਬੋਲਦੇ ਹੋਏ ਤਿੱਤਰ, ਸੋਹਣਾ ਮਾਹੌਲ, ਸੋਹਣੀ ਗਰਮੀ, 31-32 ਡਿਗਰੀ ਦਾ ਟੈਂਪਰੇਚਰ ਆ punjab 'ਚ ਇਸ ਸਮੇਂ। ਗਰਮੀ ਖੈਰ ਵੱਧ ਗਈ ਆ ਕਈ ਦਿਨਾਂ ਦੇ, 5-6 ਦਿਨ ਹੋ ਗਏ ਪੱਖੇ ਚਲਾ ਕੇ ਸੌਣਾ ਪੈਂਦਾ ਰਾਤ ਨੂੰ ਵੀ, ਮੱਛਰ ਵੀ ਪੀਂ ਪੀਂ ਕਰਨ ਲੱਗ ਪਿਆ। ਤੇ ਅੱਜ ਚੰਦ ਨੂੰ ਗ੍ਰਹਿਣ ਲੱਗਿਆ ਹੋਇਆ ਕਹਿੰਦੇ, ਜਿਹੜਾ ਕਿ 80 ਸਾਲਾਂ ਬਾਅਦ ਲੱਗਿਆ ਗਾ। 10:34 ਮਿੰਟਾਂ ਤੇ ਲੱਗਿਆ, 12:43 ਮਿੰਟਾਂ ਤੱਕ ਰਹੂਗਾ। ਤੇ ਪਰ ਇਹਦਾ ਜਿਹੜਾ ਮੇਨ ਅਸਰ ਰਹੂਗਾ 3:01 ਮਿੰਟ ਤੱਕ ਪਰਛਾਈ ਛੱਡਦਾ ਰਹੂਗਾ ਇਹ। ਤੇ 4 ਘੰਟੇ 36 ਮਿੰਟ ਇਹਦਾ ਗ੍ਰਹਿਣ ਦਾ ਟੋਟਲ ਟਾਈਮ ਆ, ਜਿਹੜਾ ਕਿ ਇੰਡੀਆ 'ਚ ਦੇਖਣ ਨੂੰ, ਭਾਰਤ 'ਚ ਦੇਖਣ ਨੂੰ ਨਹੀਂ ਮਿਲੂਗਾ। ਤੇ ਖੈਰ ਖਾਲ ਪੱਟਤਾ ਇਹ ਪਾਈਪਲਾਈਨ ਵਾਸਤੇ, ਤੇ ਇੱਧਰੋਂ ਆਪਣੀ ਇੱਥੇ ਪਾਈਪਲਾਈਨ ਨਿਕਲਦੀ ਆ ਇਹ, ਤੇ ਇਹਦਾ ਪਾਣੀ ਉਹ ਉੱਥੇ ਹੈਪੀ ਨੇ ਇੱਧਰ ਛੱਡਿਆ ਹੋਇਆ ਹੈਗਾ, ਤੇ ਪਿੱਛੇ ਉਹਦਾ ਬਾਜਰਾ ਉੱਥੇ ਉਹਦੇ 'ਚ ਪਾਣੀ ਲਾਉਣਾ ਗਾ। ਤੇ ਖਾਲ 'ਚ ਇੱਟਾਂ ਲੈ ਗਏ ਚੱਕ ਕੇ ਜਿਹੜਾ ਸੀਗੀਆਂ ਥੋੜ੍ਹੀਆਂ ਬਹੁਤੀਆਂ, ਇਹ ਪੱਟਾ ਖੋਹੀ ਕਰੀ ਪਈ ਆ ਇਹਦੀ। ਹਾਂ, ਪਾਣੀ ਲਾਉਣ ਨਾਲ ਆਪਣਾ ਵੀ ਕੰਮ ਮੁਸ਼ਕਲ ਹੋ ਗਿਆ ਇੱਟਾਂ, ਕਿਉਂਕਿ ਇਹਨਾਂ ਨੇ ਇੱਥੋਂ ਉਧੇੜ ਲਈਆਂ ਸਾਰੀਆਂ। ਆਪਣਾ ਇੱਧਰ ਪਾਣੀ ਟੋਟਾ ਟਾਈ ਹੋਊ, ਜਾਂ ਤਾਂ ਇੱਥੇ ਹੁਣ ਵੱਟ ਬਣਾਉਣਾ, ਨਹੀਂ ਇੱਥੋਂ ਸਿੱਧੀ ਐਂ ਪਾਈਪ ਲਾ ਦੂੰ, ਉਹ ਵੀ ਕੰਮ ਚੱਲ ਜੂਗਾ। ਉਹੀ ਵਾਲੀ ਪਾਈਪ ਚੱਕ ਕੇ ਇੱਧਰ ਲੱਗ ਜੂਗੀ। ਹਾਂ, ਇਹ ਪ੍ਰੋਗਰਾਮ ਦੇਖਦੇ ਆਂ। ਤੇ ਇੱਧਰ ਆਪਣਾ ਇਹ ਬਾਜਰਾ, ਹਾਂ, ਸੁਪਰ ਨੇਪੀਅਰ, ਜਿਹੜਾ ਆਪਾਂ ਉਹ ਉੱਥੋਂ ਵੱਢ ਕੇ ਲਿਆਏ ਸੀਗੇ, ਇਹ ਦੂਜੀ ਵਾੜ ਰੱਖੀ ਹੋਈ ਸੀ ਆਪਾਂ, ਉਹਦੇ ਟਾਂਡੇ ਲਾਏ ਸੀਗੇ। ਲਗਭਗ ਮਹੀਨੇ ਦੇ ਨੇੜੇ ਪਹੁੰਚ ਗਿਆ ਉਹ ਕੰਮ ਇਸ ਨੂੰ। ਤੇ ਫਟਾਰ ਇਹਦਾ ਵਾਹਵਾ ਹੋ ਗਿਆ। ਇਹ ਦੇਖੋ, ਤੇ ਹਰੇ ਬਾਈ ਮਾਰਨ ਲੱਗ ਪਿਆ। ਤੇ ਬਸ ਇੱਕ ਵਾਰੀ ਫਟਾਰ ਹੋਣ ਤੇ ਟਾਈਮ ਲੱਗਦਾ ਹੁੰਦਾ ਇਹਨੂੰ, ਤੇ ਇਸ ਤੋਂ ਬਾਅਦ ਇਹ ਥੋੜ੍ਹੀ ਜਿਹੀ ਤੇਜ਼ੀ ਫੜ ਜੂਗਾ ਇਹ, ਤੇ ਫਿਰ ਤਾਂ ਦਿਨਾਂ 'ਚ ਹੀ ਐਂ ਲੱਗੀ ਜਾਊਗਾ। ਤੇ ਬਸ ਹੋ ਗਿਆ ਗੱਭਰੂ। ਠੀਕ ਹੈ, ਭਗਵਾਨ ਤੇਰੀ ਕੁਦਰਤ। ਤੇ ਫਿਲਹਾਲ ਨੱਕੇ ਬੰਨ੍ਹਣ ਵਾਲਾ ਪ੍ਰੋਗਰਾਮ ਜਿਹਾ ਬਣਾਉਂਦੇ ਆ ਇਹ। ਊਂ ਤਾਂ ਇੱਥੇ ਵੀ ਸੂਤ ਆ ਜੂਗਾ ਜੇ ਮੈਂ ਇੱਥੋਂ ਵੱਟ ਬਣਾ ਦਿਆਂ, ਹਾਂ, ਪਰ ਅੱਗੋਂ ਦੀ ਨਹੀਂ ਲੱਗੂਗਾ। ਉਹ ਉੱਥੇ ਅਮਰੂਦਾਂ ਕੋਲ ਦੀ ਉਹਨਾਂ ਨੇ ਫੇਰ ਉੱਥੋਂ ਖਾਲ ਪੱਟਾ ਖੋਹੀ ਕਰੀ ਵੀ ਇੱਥੋਂ ਦੀ ਟਰੈਕਟਰ ਟਪਾ ਕੇ ਅੱਗੇ ਲੈ ਗਏ ਸੀਗੇ ਇੱਟਾਂ ਚੱਕਣ ਵਾਸਤੇ। ਤੇ ਸਾਰਾ ਖਾਲ ਇਹ ਪੱਟ ਦਾ, ਇੱਟਾਂ ਲੈ ਗਏ ਇਹ, ਬਸ ਕੱਚਾ ਕੱਚਾ ਰਹਿ ਗਿਆ। ਹੁਣ ਟਰੈਕਟਰ ਲਿਜਾ ਕੇ ਅੱਗੇ ਉੱਥੋਂ ਖਾਲ ਢਾਹ ਕੇ ਲੈ ਗਏ ਸੀ ਉੱਧਰ ਦੀ ਪੱਟ ਕੇ। ਤੇ ਉੱਧਰ ਦੀ ਮੱਥਾ ਮਾਰਨ ਨਾਲੋਂ ਬਸ ਮੈਂ ਹੁਣ ਇਹ ਕਰੂੰਗਾ, ਇੱਥੋਂ ਦੀ ਨੱਕਾ ਕਰ ਲੂੰਗਾ। ਇਹੀ ਆਪਣਾ ਲਾਉਣਾ ਗਾ, ਲਗਭਗ 2.5 ਕਨਾਲਾਂ ਦਾ ਹੈਗਾ ਹਰੇ ਵਾਲਾ ਆਪਣਾ ਇਹ ਕਿਆਰਾ। ਖਾਲ ਦਾ ਤਾਂ ਸਾਰੇ ਦਾ ਖਲਾਰਾ ਪਾਇਆ ਪਿਆ ਇੱਥੋਂ, ਤੇ ਇੱਧਰ ਦੀ ਪਾਣੀ ਲਾਉਣਾ ਤਾਂ ਹੁਣ ਸੰਭਵ ਨਹੀਂ ਆ। ਨਹੀਂ ਇੱਥੇ ਨੱਕਾ ਕਰਦੇ ਹੁੰਦੇ ਆ ਸਾਹਮਣੇ, ਤੇ ਪਿੱਛੋਂ ਦੀ ਉੱਥੇ ਹੀ ਪੈਪ ਲਾਉਣ ਦਾ ਜੁਗਾੜ ਕਰਦੇ ਆ ਕੋਈ। ਤੇ ਇੱਥੇ ਤਾਂ ਨਾਮੋ ਨਿਸ਼ਾਨ ਵੀ ਨਹੀਂ ਖਾਲ ਦਾ। ਤੇ ਅਮਰੂਦ ਵਿਚਾਰਾ ਵੀ ਵੱਢਤਾ ਇਹਨਾਂ ਨੇ, ਵੈਸੇ ਵੀ ਚੱਲ ਪੱਟੇ ਹੀ ਜਾਊਗਾ ਹੁਣ ਇਹ, ਪਾਈਪਲਾਈਨ ਵੇਲੇ ਤਾਂ JCB ਨਾਲ ਪੱਟ ਕੇ ਪਰੇ ਸਿੱਟ ਦੇਣਗੇ। ਤੇ ਇਸ ਤੋਂ ਦੋ ਟਾਈਮ ਅਮਰੂਦ ਖਾਂਦੇ ਹੁੰਦੇ ਸਿਆਲ 'ਚ ਅਸੀਂ, ਦੋ ਟਾਈਮ, ਦੋ ਵਾਰੀ ਫਲ ਚੱਕਦਾ ਸੀ ਉਹ, ਵਧੀਆ ਸੋਹਣੇ ਕਿਰਦੇ ਸੀ, ਮਿੱਠੇ ਅਮਰੂਦ ਸੀਗੇ। ਹਾਂ, ਠੀਕ ਜਿਹਾ ਨਹੀਂ ਲੱਗਿਆ ਦੇਖ ਕੇ ਵੱਢਿਆ ਹੋਇਆ ਅਮਰੂਦ।
ਇਦੋਂ ਜ਼ਿਆਦਾ ਸੀ ਇੱਧਰਲਾ ਡਾਹਣਾ, ਮਤਲਬ ਇੱਥੋਂ ਤੱਕ ਪੂਰਾ ਫੈਲਿਆ ਹੋਇਆ ਸੀਗਾ। ਆਉਂਦਾ ਜਾਂਦਾ ਕੋਈ ਵੀ ਖਾਲ ਵਾਲਾ ਪਾਣੀ ਵੱਢਣ ਵਾਲਾ ਵੀਰ ਜਿਹੜਾ ਮਰਜ਼ੀ ਤੋੜ ਕੇ ਖਾ ਜਾਂਦਾ ਸੀ। ਆਪ ਨੂੰ ਵੀ ਹਨੇਰੇ ਸਵੇਰੇ ਜਦੋਂ ਭੁੱਖ ਲੱਗਦੀ ਸੀਗੀ ਤੇ ਕੱਚਾ ਪੱਕਾ ਜਿਹੋ ਜਿਹਾ ਅਮਰੂਦ ਹੁੰਦਾ ਸੀ, ਚਾਰ ਲੈਂਦਾ ਸੀ। ਹਰੇਕ ਵੀਰ ਦੇ ਖੇਤ ਕੋਈ ਫਲਦਾਰ ਪੌਦਾ ਜ਼ਰੂਰ ਹੋਣਾ ਚਾਹੀਦਾ ਹੈਗਾ। ਤੇ ਹਨੇਰੇ ਸਵੇਰੇ ਡੰਗ ਸਰ ਜਾਂਦਾ ਬੰਦੇ ਦਾ, ਭੁੱਖ ਮਰ ਜਾਂਦੀ ਹੈ ਖਾ ਕੇ ਇਹਦੇ ਨਾਲ। ਤੇ ਆਹ ਆਈਡੀਆ ਤਾਂ ਆਪਣਾ ਇੱਧਰ ਦੀ ਨੱਕਾ ਕਰਨ ਵਾਲਾ ਕੈਂਸਲ ਕਰਤਾ ਹੁਣ, ਤੇ ਉੱਥੇ ਹੀ ਪੈਪ ਧਰ ਲਾਂਗੇ ਚੱਕ ਕੇ ਆਪਾਂ ਵੀ ਇੱਧਰਲੇ ਪਾਸੇ ਪਹੀ ਤੇ ਹੁਣ। ਤੇ ਉਹ ਸਿਸਟਮ ਠੀਕ ਹੈ ਵੈਸੇ ਵੀ ਦੁਪਹਿਰਾ। ਤੇ ਇੱਥੋਂ ਇਹ ਟਾਂਡੇ ਵੱਢ ਵੱਢ ਕੇ ਆਪਣੇ ਪੌਂਡੀ ਤਰ੍ਹਾਂ ਉੱਥੇ ਲਾਏ ਸੀ, ਆਪਣਾ ਬਾਜਰਾ ਇਹ ਲਾਉਂਦੇ ਹੁੰਦੇ ਜਿਹੜਾ ਸੁਪਰ ਨੇਪੀਅਰ। ਹੋ ਬੱਲੇ। ਆ ਜਾ ਵੀ ਢੱਕਣ। ਚੈੱਕ ਓਏ, ਇੰਨਾ ਕੰਮ ਸੀ, ਲੱਗ ਗਿਆ। ਠੀਕ ਹੈ। ਤੇ ਇਹ ਆਪਣਾ ਹੈਪੀ ਬੁਲਾ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣੇ ਮਾਸੀ ਦਾ ਮੁੰਡਾ, ਸਕੀ ਮਾਸੀ ਦਾ। ਕਈ ਵੀਰ ਨਵੇਂ ਜੁੜ ਜਾਂਦੇ ਆ ਨਾਲ, ਉਹ ਫਿਰ ਪੁੱਛ ਲੈਂਦੇ ਹੈਗੇ ਸਹਿਜ ਤਾਜ ਕਿਹਦੇ ਲੜਕਾ ਲੜਕੀ ਨੇ। ਤੇ ਆਪਣੇ ਹੈਪੀ ਦੇ ਬੱਚੇ ਆ ਬਈ ਦੋਨੇ, ਸਹਿਜ ਤੇ ਤਾਜ। ਤੇ ਪਹਿਲਾਂ ਹੈਪੀ ਲਾ ਰਿਹਾ ਸੀ ਉਧਰ ਪਾਣੀ, ਤੇ ਹੁਣ ਆਪਾਂ ਇੱਥੋਂ ਸਿੱਧੀ ਪੈਪ ਧਰ ਲਈ, ਫਿਰ ਖਾਲ ਵਾਲਾ ਖਰਾਬ ਹੋ ਰਿਹਾ ਸੀ, ਉਹਦੇ ਮੂਹਰੇ ਰੱਖਦਾ ਕੁਛ, ਫਿਰ ਖਾਰ ਜੀ ਨਹੀਂ ਪੈਣੀ ਬਾਹਲੀ।
ਉਹ ਧਰ ਲੈਂਦਾ ਉਹਨੂੰ। ਉਹ ਟਾਹਣੀਆਂ ਧਰ ਕੇ ਤੇ ਬੱਲੀ ਧਰ ਲੈ।
ਹਾਂ, ਚੈੱਕ ਬਈ, ਸੈੱਟ ਆ ਕੰਮ ਕਾਰ, ਬਿਨਾਂ ਨੱਕਾ ਬੰਨਾ ਕਰੇ ਤੋਂ, ਕੱਲਾ ਇੱਕ ਆਹ ਪਾਈਪ ਲਾ ਕੇ ਸਰ ਗਿਆ। ਤੇ ਹੁਣ ਤੁਹਾਨੂੰ ਜਿੰਦਰੀ ਦਿਖਾਉਣੇ ਆ ਇੱਧਰ। ਇਹ ਆ ਜੀ ਦੁਨੀਆ ਦੀ ਸਭ ਤੋਂ ਬੈਸਟ ਜਿੰਦਰੀ, ਪਾਰਦਰਸ਼ੀ ਜਿੰਦਰੀ। ਸ਼ੀਸ਼ੇ ਵਰਗਾ ਮਾਹੌਲ ਆ ਬਿਲਕੁਲ, ਐਨ ਇਹਦੇ ਪਾਸੇ ਵਾਲੇ ਪੱਲੇ ਦਿਖਦੇ ਨਹੀਂ, ਜਮਾਂ ਆਰ ਪਾਰ ਆ ਕੰਮ, ਤੇ ਐਂ ਲੱਗਦਾ ਜਿਵੇਂ ਹੁੰਦੇ ਹੀ ਨਹੀਂ। ਤੇ ਅਸਲ 'ਚ ਗੱਲ ਇਹ ਆ ਕਿ ਇਹ ਪੱਲੇ ਹੈ ਵੀ ਨਹੀਂ ਹੈਗੇ। ਇਹ ਚੈੱਕ, ਐਂ ਆ ਕੰਮ ਕਾਰ। ਤੇ ਅਸਲ 'ਚ ਇਹ 40-45 ਸਾਲ ਪੁਰਾਣੀ ਜਿੰਦਰੀ ਆ ਸਾਡੀ। ਪਾਪਾ ਹੋਰਾਂ ਨੇ ਜਦੋਂ ਪਹਿਲਾ ਆਸ਼ਾ ਟਰੈਕਟਰ ਲਿਆ ਸੀ, ਉਸ ਟਾਈਮ, ਉਸ ਸਮੇਂ ਦੀ ਆ। ਤੇ ਖੇਤਾਂ ਵਾਲਿਆਂ ਨੇ ਚਾਰ ਚੁਫੇਰੇ ਇੱਥੇ ਪੂਰਾ ਦੱਬ ਕੇ ਕੰਮ ਲਿਆ, ਘਰੇ ਲਿਆਉਣ ਦਾ ਮੌਕਾ ਹੀ ਨਹੀਂ ਮਿਲਦਾ ਸੀ, ਇੱਥੇ ਹੀ ਰਹਿੰਦੀ ਸੀ। ਪਾਪੇ ਹੋਰੇ ਕਹਿੰਦੇ ਜੇ ਇਹਨੂੰ ਘਰੇ ਲੈ ਗਏ ਤਾਂ ਫਿਰ ਕਈ ਕਹਿ ਦਿੰਦਾ ਵੀ ਹਾਂ ਕਿ ਇਹਨਾਂ ਕੋਲ ਹੈਗੀ ਸੀ ਤਾਂ ਲੈ ਗਏ, ਤੇ ਇਹਨੂੰ ਇੱਥੇ ਹੀ ਛੱਡੀ ਰੱਖਦੇ ਸੀ, ਜਿਹਨੇ ਵੱਟਾਂ ਪਾਉਣੀਆਂ ਭਾਈ ਲੈ ਜਾਓ। ਤੇ ਹੁੰਦੇ ਹੀ ਕਰਦੇ ਹੁਣ ਇਹਦੀ ਹਾਲਤ ਇਹ ਹੋ ਗਈ ਕਿ ਪ੍ਰਾਣ ਤਿਆਗਣ ਵਾਲਾ ਕੰਮ ਹੀ ਹੋ ਗਿਆ ਬਸ ਇਹਦਾ। ਇੱਥੇ ਰੱਖ ਲੈਂਦੇ ਸੀ ਤੇ ਉੱਤੋਂ ਦੀ ਆਹ ਪਾਈਪ ਲਾ ਕੇ ਇੱਧਰ ਪਾਣੀ ਟਪਾ ਲੈਂਦੇ ਹੁੰਦੇ ਸੀਗੇ। ਤੇ ਬਸ ਇਹ ਤੋਂ ਹੁਣ ਆਹੀ ਕੰਮ ਲਈਦਾ। ਤੇ ਅਸਲ 'ਚ ਇਹ ਉਸ ਸਮੇਂ 900 ਰੁਪਈਏ ਦੀ ਲਈ ਸੀਗੀ, ਤੇ ਜੇ ਹੁਣ ਇਹਨੂੰ ਤੋਲ ਕੇ ਵੇਚਣੀ ਹੋਵੇ, 900 ਤੋਂ ਵੀ ਇਹ ਮਹਿੰਗੀ ਵਿਕੂਗੀ। ਤੇ ਖੈਰ, ਆਦਰ ਮਾਣ ਸਨਮਾਨ ਹੁਣ ਤੱਕ ਇਹਦਾ ਪੂਰਾ ਸੀ, ਹੁਣ ਤੱਕ ਵੱਟਾਂ ਪਾਉਂਦੀ ਰਹੀ ਆ, ਤੇ ਹੁਣ ਆਹ 1-1.5 ਸਾਲ 'ਚ ਪੂਰਾ ਇਹ ਗਲ ਚੁੱਕੀ ਆ। ਤੇ ਖੈਰ, ਬਹੁਤ ਕੰਮ ਦਿੱਤਾ ਇਸ ਵਿਚਾਰੀ ਨੇ। ਤੋਂ ਕਈ ਵੀਰ ਕਹਿਣਗੇ ਬਈ ਸੰਭਾਲ ਕੇ ਨਹੀਂ ਰੱਖੀ ਇਹ ਤੁਸੀਂ, ਤੇ ਸੰਭਾਲ ਕੇ ਰੱਖਣ ਵਾਲੀ ਗੱਲਬਾਤ ਫਿਰ ਉੱਥੇ ਹੀ ਆ ਗਈ ਬਈ, ਸਾਰੇ ਲਈ ਜਾਂਦੇ ਸੀਗੇ, ਚੱਲ ਟੁੱਟੀ ਭੱਜੀ ਜਿਹੋ ਜਿਹੀ ਵੀ ਹੈਗੀ ਆ, ਕੋਈ ਗੱਲ ਨਹੀਂ, ਕਹਿੰਦੇ ਸੀ ਲੈ ਜਾਂਦੇ ਆ ਬਈ। ਕਈ ਵਾਰੀ ਮੌਕੇ ਤੇ ਕੰਮ ਸਰਦਾ ਹੁੰਦਾ ਨਾ ਕਿ ਬਾਈ ਕਿੱਧਰ ਲੈਣ ਜਾਵਾਂਗੇ, ਇੱਕ ਅੱਧੀ ਵੱਟ ਪਾਉਣੀ ਹੁੰਦੀ ਸੀ ਸੀਜ਼ਨ ਵੇਲੇ, ਖਿੱਚ ਧੂਈ ਚ ਛੋਟੀ ਮੋਟੀਆਂ ਵੱਟਾਂ ਜਿਹੋ ਜਿਹੀ ਪਾਉਣੀਆਂ, ਤੇ ਉਹੋ ਜਿਹੇ ਕੰਮ ਸਾਰ ਦਿੰਦੀ ਸੀ। ਤੇ ਹੁਣ ਖੈਰ ਨਵਾਂ ਜ਼ਮਾਨਾ ਆ ਗਿਆ ਤੇ ਵੱਡੀਆਂ ਤਵੇ ਵਾਲੀਆਂ ਜਿੰਦਰੀਆਂ ਚੱਲ ਪਈਆਂ ਤੇ ਇਹਨਾਂ ਦੀਆਂ ਵਿਚਾਰੀਆਂ ਦੀ, ਛੋਟੀਆਂ ਦੀ ਕਦਰ ਖੋਈ ਗਈ। ਤੇ ਖੈਰ, ਹਾਂ, ਲਾਉਣੇ ਹੁਣ ਇੱਥੇ ਘੰਟਾ ਡੂਢ ਘੰਟਾ। ਹਾਂ, ਪੂਰਾ ਮਸਤ ਮਾਹੌਲ ਆ, ਪੂਰੀ ਸ਼ਾਂਤੀ ਆ ਚਾਰ ਚੁਫੇਰੇ। ਤੇ ਹਾਂ, ਡੇਕਾਂ ਬਰਕੈਨਾਂ ਦੀ ਸੋਹਣੀ ਛਾਂ ਤੇ ਮੰਜੇ ਡਾਹੇ ਪਏ ਆ ਤੇ ਇੱਥੇ ਲਾਉਣੇ ਆ ਬਿਰਤੀ, ਸੋਹਣਾ ਜੀ ਲੱਗਦਾ ਖੇਤ ਆ ਕੇ।
ਓ ਬੱਲੇ, 2:13 ਮਿੰਟਾਂ ਦਾ ਟਾਈਮ ਆ। ਕਿਆਰਾ ਆਪਣਾ ਤਕਰੀਬਨ ਹਾਂ ਲੱਗਿਆ ਵਰਗਾ ਹੀ ਹੈਗਾ। ਮੈਂ ਕਿਹਾ ਥੋੜਾ ਜਿਹਾ ਚੱਲ ਪਾਣੀ ਅੱਜ ਵੱਧ ਪਾ ਦਿੰਨੇ ਆਗੇ, ਭੁੱਖ ਜੀ ਨਿਕਲ ਜੂ ਕਿਆਰੇ ਦੀ। ਥੋੜਾ ਜਿਹਾ ਲੇਟ ਲਾਇਆ ਸੀਗਾ ਪਹਿਲਾਂ ਪਾਣੀ, ਬਾਕੀ ਹੁਣ ਗਰਮੀ ਵੀ ਸੋਹਣੀ ਹੋ ਗਈ। ਤੇ ਸੱਚ ਅੱਜ ਹੋਲੀ ਵੀ ਆ। ਪੀੜਾਂ ਨਾਲ ਹੀ ਜੰਮੀਆਂ ਨੇ ਸਾਡੀ ਧੁਰ ਤੋਂ ਕਿਸਮਤ ਮਾੜੀ, ਸਾਡੀਆਂ ਫਸਲਾਂ ਦਾ ਕਾਹਤੋਂ ਲਾਉਂਦੇ ਮੁੱਲ ਵਪਾਰੀ। ਆਖੋ ਸਰਕਾਰਾਂ ਨੂੰ ਸਾਨੂੰ ਵੇਚੇ ਲਾ ਕੇ ਬੋਲੀ, ਅਸੀਂ ਕੱਚੇ ਰੰਗ ਜਿਹੇ ਸੋਹਣੀਏ, ਸਾਡੀ ਕਾਹਦੀ ਹੋਲੀ। ਤੇ ਖੈਰ ਹੋਲੀ ਦੀਆਂ ਭਾਈ ਵਧਾਈਆਂ ਸਾਰਿਆਂ ਨੂੰ ਇੱਕ ਵਾਰ ਲੇਟ ਸਹੀ। ਤੇ ਵੈਸੇ ਖੇਡਦੇ ਨਹੀਂ ਹੁੰਦੇ ਆਪਾਂ ਤਾਂ, ਕਾਰਨ ਕੋਈ ਨਹੀਂ ਗਾ ਨਾ ਖੇਡਣ ਦਾ। ਤੇ ਉਹ ਪਹਿਲਾਂ ਖੇਡ ਲੈਂਦੇ ਹੁੰਦੇ ਸੀਗੇ ਬਚਪਨ ਚੋਂ, ਤਾਂ ਬਹੁਤ ਸਾਲ ਹੋ ਗਏ ਕਦੇ ਖੇਡੇ ਨਹੀਂ। ਕਦੇ ਮਾੜਾ ਮੋਟਾ ਕੋਈ ਆਉਂਦੇ ਜਾਂਦੇ ਤੇ ਰੰਗ ਲਾ ਦੇ, ਉਹ ਗੱਲ ਅੱਡ ਆ। ਖੈਰ ਤੇ ਨੀਰੇ ਚਾਰੇ ਦਾ ਸਮਾਂ, ਮੋਟਰ ਨੂੰ ਬੰਦ ਕਰਦੇ ਆ ਬੰਦ ਤੇ ਘਰ ਨੂੰ ਹੋ ਲਈਏ। ਤੇ ਬਗਲਿਆਂ ਨੂੰ ਚੜਿਆ ਹੋਇਆ ਚਾਅ। 444 ਲਾਈਟ, 11 ਦਾ ਲੋਡ, 10 ਦੀ ਮੋਨੋ ਬਲਾਕ ਮੋਟਰ ਤੇ 10 ਫੁੱਟ ਖੂਹ ਤੇ 15 ਕੁ ਫੁੱਟ ਤੇ ਚੋਆ। ਤੇ ਕਦੇ ਕਦੇ ਇਹ ਗੱਲ ਆਪਾਂ ਦੱਸ ਦਿੰਦੇ ਨੇ, ਨਵੇਂ ਵੀਰ ਫੇਰ ਕੋਈ ਪੁੱਛ ਲੈਂਦਾ ਹੈਗਾ, ਤਾਂ ਕਰਕੇ।
ਚੱਲ ਚੰਗਾ ਮਾਤਾ, ਜਾਨਾ ਡਿਊਟੀ ਤੇ।
ਚੰਗਾ, ਮੈਂ ਵੀ ਬਸ ਦਾਲ ਦੂਲ ਧਰ ਕੇ ਧਰ ਕੇ ਆਉਂਦੀ ਹਾਂ। ਧੰਨਵਾਦ ਬੇਟਾ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਭੇਜਿਆ ਕਰੋ। ਧੰਨਵਾਦ, ਬਾਏ ਤੁਹਾਨੂੰ ਸਾਰਿਆਂ ਨੂੰ।
ਠੀਕ ਆ ਮਾਤਾ ਜੀ।
ਧੰਨਵਾਦ ਤੁਹਾਡਾ ਬਾਹਲਾ ਬਾਹਲਾ।
ਠੀਕ ਹੈ ਜੀ। ਤੇ ਕਿਹੜੀ ਕਿਹੜੀ ਧੁੱਪ ਤੇ gym ਦੀ ਡਿਊਟੀ ਦਾ ਆਹ ਸਮਾਂ ਹੋ ਗਿਆ ਤੇ ਆਪਣਾ ਅੱਜ ਦਾ ਪ੍ਰੋਗਰਾਮ ਸਮਾਪਤੀ ਦੇ ਵੱਲ ਨੂੰ। ਮਿਲਾਂਗੇ ਨਵੇਂ ਪ੍ਰੋਗਰਾਮ ਦੇ ਨਾਲ ਕੱਲ ਨੂੰ। ਇੰਨਾ ਕੁ ਸੀ ਅੱਜ ਦਾ ਬਲੌਗ, ਲਾਈਕ ਲਾਜ਼ਮੀ ਕਰ ਦਿਓ। ਤੇ ਬਾਕੀ ਮਾਤਾ ਨੇ ਆਪਣੀ ਡਿਊਟੀ ਤੇ ਕੰਮ ਨਿਬੇੜਤਾ। ਹਾਂ, ਲਾਈਕ, ਸ਼ੇਅਰ, subscribe ਕਰਦੇ ਰਹੋ, ਨਵੇਂ ਆਏ ਹੋ। ਤੇ ਮਿਲਦੇ ਹਾਂ ਕੱਲ ਨੂੰ ਨਵੇਂ ਪ੍ਰੋਗਰਾਮ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।